ਪਿੰਡ ਹਾਸ਼ਮਪੁਰਾ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਸਮੂਹ ਸਾਧ ਸੰਗਤ ਅਤੇ ਐਨ ਆਰ ਆਈ ਨੌਜਵਾਨਾਂ ਦੇ ਸਹਿਯੋਗ ਨਾਲ ਪਹਿਲਾ ਮਹਾਨ ਗੁਰਮਤਿ ਸਮਾਗਮ ਸੰਤਾਂ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਸਦਕਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਉਪਰੰਤ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਗੁਰਮਤਿ ਸਮਾਗਮ ਵਿੱਚ ਪੰਥ ਦੇ ਮਹਾਨ ਰਾਗੀ ਢਾਡੀ, ਕਵੀਸ਼ਰ, ਕਥਾਵਾਚਕ ਸੰਤਾਂ ਮਹਾਂਪੁਰਸ਼ਾਂ ਵੱਲੋਂ ਗੁਰਬਾਣੀ ਦੇ ਰਸ ਭਿੰਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਨੌਜਵਾਨ ਪੀੜ੍ਹੀ ਨੂੰ ਸਿੱਖੀ ਸਰੂਪ ਧਾਰਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਲਈ ਪ੍ਰੇਰਿਤ ਕੀਤਾ ਗਿਆ ਅਤੇ ਕਮੇਟੀ ਵੱਲੋਂ ਆਏ ਹੋਏ ਜਥਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਅਤੁੱਟ ਲੰਗਰ ਵੀ ਵਰਤਾਏ ਗਏ। ਜੀ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan Chogawan.
ਸਾਹਮਣੇ ਦੀਵਾ ਜੋ ਜਗਦਾ ਨਹੀਂ, ਐਵੇਂ ਵਹਿਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਜਿਹੜੀ ਮਾਰਿਆ ਕਦੇ ਵੀ ਮੁੱਕਣੀ ਨਾ, ਇੰਨੀ ਲੰਮੀ ਆ ਸਾਡੀ ਕਤਾਰ ਲੋਕੋ।
ਇਹ ਸੱਚ ਬਾਹਮਣ ਮੌਲਾਨਾ ਹੁਣ ਅਰਥ ਤੁਸੀਂ ਸਮਝਦੇ ਹੋ ਵੀ ਇੱਕ ਬੰਨੇ ਬ- ਬ੍ਰਾਹਮਣ ਕੌਮ ਪੰਡਤ ਜਨ, ਦੂਸਰੇ ਬੰਨੇ ਮੁਸਲਮਾਨ ਮੁਲਾਨੇ। ਭਾਈ ਗੁਰਦਾਸ ਜੀ ਕਹਿੰਦੇ ਵੀ ਵਕਤ ਇਦਾਂ ਦਾ ਸੀ, ਸੱਚ ਨੇ ਸੱਚ ਇੱਕ ਪਾਸੇ ਤੇ ਇਹ ਦੋਵੇਂ ਹੀ ਆਪਸ ਵਿੱਚ ਲੜ ਲੜ ਕੇ ਮਰ ਚੱਲੇ ਸੀ। ਤੇ ਮੈਂ ਕਈ ਵਾਰੀ ਸੋਚਦਾ ਵੀ ਚਲੋ ਉਹਨਾਂ ਦਾ ਆਪਸ ਵਿੱਚ ਲੜ ਕੇ ਮਰਨਾ ਤੇ ਆਉਂਦਾ ਸਮਝ ਦੇ ਵਿੱਚ, ਕਿਉਂਕਿ ਪੰਡਤ ਦਾ ਧਰਮ ਵੱਖਰਾ, ਮੁਸਲਮਾਨ ਦਾ ਵੱਖਰਾ। ਬ੍ਰਾਹਮਣ ਗਾਇਤਰੀ ਮੰਤਰ ਪੜ੍ਹਦਾ, ਮੁਸਲਮਾਨ ਕੁਰਾਨ ਮਜੀਦ ਪੜ੍ਹਦਾ, ਪੰਡ ਕੁਰਾਨ ਸ਼ਰੀਫ ਪੜ੍ਹਦਾ। ਪੰਡਤ ਜਨੇਊ ਪਾਉਂਦਾ, ਮੁਸਲਮਾਨ ਸੁੰਨਤ ਕਰਦਾ। ਧਰਮ ਦੇ ਗ੍ਰੰਥ ਵੱਖਰੇ, ਧਰਮ ਦੇ ਚਿੰਨ੍ਹ ਵੱਖਰੇ। ਮੁਸਲਮਾਨ ਕਾਬੇ ਦੀ ਯਾਤਰਾ ਕਰਦਾ ਤੇ ਪੰਡਤ ਜੀ ਇੱਧਰ ਜਗਨਨਾਥਪੁਰੀ ਵਾਲੇ ਪਾਸੇ ਨੂੰ ਜਾਂਦੇ ਨੇ। ਇੱਕ ਲਹਿੰਦੇ ਨੂੰ ਪੂਜਦਾ ਤੇ ਇੱਕ
ਹਾਂਜੀ ਪ੍ਰਧਾਨ ਜੀ, ਅੱਜ ਸਮਾਗਮ ਕਰਾ ਰਹੇ, ਕਿਸ ਤਰ੍ਹਾਂ ਕਰਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇਹ ਗੁਰਦੁਆਰਾ ਸਿੰਘ ਸਭਾ ਪਿੰਡ ਹਾਸ਼ਮਪੁਰ ਦਾ ਹੈ। ਅਸੀਂ ਉੱਨੀ ਦੋ ਹਜ਼ਾਰ ਵੀਹ ਨੂੰ ਉੱਨੀ ਫਰਵਰੀ ਦੋ ਹਜ਼ਾਰ ਵੀਹ ਨੂੰ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਅਸੀਂ ਦੋ ਹਜ਼ਾਰ ਪੰਜੀ ਦੇ ਵਿੱਚ ਪਹਿਲਾ ਪ੍ਰਕਾਸ਼ ਗੁਰਮਤਿ ਸਮਾਗਮ ਕਰਾ ਰਹੇ ਹਾਂ। ਇਹ ਸਾਡੇ ਪਿੰਡ ਦੀ ਸੰਗਤ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ ਹੈ। ਸਾਨੂੰ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਆ।
ਕਾਰ ਸੇਵਾ ਹਜ਼ੂਰ ਸਾਹਿਬ ਵਾਲਿਆਂ ਦਾ, ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਦਾ, ਇਹਨਾਂ ਦਾ ਸਾਨੂੰ ਬਹੁਤ ਸਤਿਕਾਰ ਸਾਡਾ ਕਰਦੇ ਆ। ਇਸ ਕਰਕੇ ਅਸੀਂ ਇਹ ਪੰਜਾਂ ਸਾਲਾਂ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਤਿਆਰ ਕਰ ਚੁੱਕੇ ਆ। ਬੜਾ ਪਿੰਡ ਦੀ ਸੰਗਤ ਨੇ ਪਿਆਰ ਦਿੱਤਾ, ਐਨ ਆਰ ਆਈ ਵੀਰਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ, ਬਹੁਤ ਮਾਇਆ ਭੇਜੀ ਆ, ਸੰਗਤ ਨੇ ਬਹੁਤ ਜ਼ਿਆਦਾ ਮਾਇਆ ਦਿੱਤੀ ਆ। ਹਰ ਛਮਾਹੀ ਦਾ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਸੰਗਤ ਜਿਹੜੀ ਆ ਸਾਨੂੰ ਦੇ ਰਹੀ ਆ। ਇਸ ਕਰਕੇ ਇਹ ਗੁਰਦੁਆਰਾ ਸਾਹਿਬ ਜਿਹੜਾ ਆ, ਇਹ ਬਹੁਤ ਜਲਦੀ ਅਸੀਂ ਤਿਆਰ ਕੀਤਾ ਆ। ਇਹ ਪਿੰਡ ਦੇ ਵਿੱਚ ਕੋਈ ਵੀ ਵਿਤਕਰਾ, ਕੋਈ ਪਾਰਟੀਬਾਜ਼ੀ ਨਹੀਂ ਹੈਗੀ। ਇਸ ਕਰਕੇ ਇਹ ਗੁਰਦੁਆਰਾ ਸਾਹਿਬ ਜਲਦੀ ਤਿਆਰ ਹੋਇਆ। ਇਹ ਜਿਹੜਾ ਹੁਣ ਅਸੀਂ ਪਹਿਲਾ ਗੁਰਮਤਿ ਸਮਾਗਮ ਕਰਾ ਰਹੇ ਹਾਂ, ਇਹ ਅਸੀਂ ਗੁਰਦੁਆਰੇ ਨਵੀਂ ਇਮਾਰਤ ਬਣੀ ਸੀ, ਉਹਦੇ ਵਿੱਚ ਅਸੀਂ ਹੁਣ ਪ੍ਰਕਾਸ਼ ਕੀਤਾ ਸੀ। ਇਸ ਕਰਕੇ ਇਹ ਜਿਹੜਾ ਗੁਰਮਤਿ ਸਮਾਗਮ ਕਰਾ ਰਹੇ ਹਾਂ। ਸਾਰੀਆਂ ਸੰਗਤਾਂ ਨੇ ਸਾਨੂੰ ਬਹੁਤ ਸਾਥ ਦਿੱਤਾ। ਸਾਡੀਆਂ ਭੈਣਾਂ ਬੀਬੀਆਂ ਨੇ ਜੋ ਅਸੀਂ ਸੇਵਾ ਲਈ ਆ, ਉਹ ਤਨ ਮਨ ਨਾਲ ਉਹ ਸੇਵਾ ਕੀਤੀ ਆ। ਪ੍ਰਸ਼ਾਦਿਆਂ ਦੀ, ਸਬਜ਼ੀਆਂ ਦੀ, ਜਿਹੜੀ ਵੀ ਅਸੀਂ ਭੈਣਾਂ ਨੂੰ ਸੇਵਾ ਲਾਉਂਦੇ ਰਹੇ ਹਾਂ, ਉਹਨਾਂ ਮਨੋਂ ਸੇਵਾ ਕੀਤੀ ਆ। ਸਾਡੇ ਵੀਰਾਂ ਦਾ ਵੀ ਬਹੁਤ ਅਸੀਂ ਸਤਿਕਾਰ ਕਰਦੇ ਹਾਂ, ਐਨ ਆਰ ਆਈ ਵੀਰਾਂ ਦਾ ਵੀ। ਸਾਡੀ ਖਾਸ ਕਰਕੇ ਪਿੰਡ ਸੰਗਤ, ਜਿਹੜੀ ਸੰਗਤ ਹਾਸ਼ਮਪੁਰ ਦੀ ਆ, ਇਹਨਾਂ ਦਾ ਵੀ ਅਸੀਂ ਮਨੋਂ ਧੰਨਵਾਦ ਕਰਦੇ ਹਾਂ। ਇਹ ਸਾਡੀ ਜਿਹੜੀ ਪ੍ਰੇਮ ਪਿਆਰ ਦੇ ਨਾਲ ਸੰਗਤ ਜੁੜੀ ਆ, ਇਹ ਸਾਰਿਆਂ ਨੇ ਰਲ ਕੇ ਗੁਰਦੁਆਰਾ ਸਾਹਿਬ ਤਿਆਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।